ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਐਸਕੇ Saxena ਦਾ ਪਿਆਰ ਭਰਾ ਨਮਸਕਾਰ। ਦੋਸਤੋ, ਖਾਸ ਗੱਲ ਕਰੀਏ, ਭਾਰਤ ਦੀ ਗੱਲ ਕਰੀਏ, ਹਿੰਦੁਸਤਾਨ ਦੀ ਗੱਲ ਕਰੀਏ ਜਾਂ ਫਿਰ ਗੱਲ ਕਰਾਂਗੇ ਅਸੀਂ ਜਲੰਧਰ ਸ਼ਹਿਰ ਦੀ ਗੱਲ ਕਰਾਂਗੇ। ਅਸੀਂ ਅੱਜ ਪਹੁੰਚ ਚੁੱਕੇ ਹਾਂ ਸ਼੍ਰੀ ਗੁਰੂ ਰਵਿਦਾਸ ਪਬਲਿਕ ਸਕੂਲ ਦੇ ਵਿੱਚ। ਆਖਿਰਕਾਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਪਬਲਿਕ ਸਕੂਲ ਦੇ ਵਿੱਚ ਖਾਸੀਅਤ ਕੀ ਹੈ? ਸਭ ਤੋਂ ਪਹਿਲਾਂ ਅਸੀਂ ਚੱਲਦੇ ਚੱਲਦੇ ਗੱਲਬਾਤ ਕਰਾਂਗੇ, ਸਕੂਲ ਦੇ ਖਾਸ ਝਲਕੇ ਵੀ ਦਿਖਾਵਾਂਗੇ, ਖਾਸ ਹੋਰ ਬੱਚਿਆਂ ਨੂੰ ਐਂਟਰਟੇਨ ਵਾਸਤੇ ਜਾਂ ਐਜੂਕੇਸ਼ਨ ਸਟੱਡੀ ਵਾਸਤੇ, ਅਤੇ ਖਾਸ ਤੁਹਾਨੂੰ ਵੇਖਣ ਨੂੰ ਕੀ ਮਿਲੇਗਾ। ਸਭ ਨਾਲੋਂ ਪਹਿਲਾਂ ਅਸੀਂ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਤੇ ਬਾਬਾ ਜੀ ਦਾ ਨਾਲ ਧੰਨਵਾਦ ਵੀ ਕਰਾਂਗੇ, ਜਿਨ੍ਹਾਂ ਨੇ ਐਜੂਕੇਸ਼ਨ ਦੇ ਤੌਰ ਤੇ ਬਾਬਾ ਜੀ ਨੇ ਪਹਿਲ ਚੁੱਕੀ ਤੇ ਆਮ ਜਨਤਾ ਨੂੰ, ਇਸ ਇਲਾਕੇ ਨਿਵਾਸੀਆਂ ਨੂੰ ਇਸ ਦਾ ਪੂਰਾ ਸਹਿਯੋਗ ਮਿਲਿਆ। ਬਾਬਾ ਜੀ, ਸਭ ਤੋਂ ਪਹਿਲਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਵੱਲੋਂ ਸਭ ਤੇ ਵੀ ਬਹੁਤ ਬਹੁਤ ਮੁਬਾਰਕਾਂ। Aaj Tak Aamne Saamne ਵੱਲੋਂ ਤੁਹਾਡਾ ਬਹੁਤ ਸਵਾਗਤ ਕੀਤਾ ਜਾਂਦਾ ਹੈ। ਤੇ ਅੱਜ ਅਸੀਂ ਤੁਹਾਡੇ ਸਕੂਲ ਵਿੱਚ ਆਏ, ਪਹਿਲਾਂ ਦੱਸੋ ਕਿ ਸਕੂਲ ਦੀ ਸਥਾਪਨਾ ਕਦੋਂ ਹੋਈ?
ਧੰਨਵਾਦ ਜੀ। ਅਸੀਂ ਆਪਣੇ Aaj Tak Aamne Saamne ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਟੀਮ ਦਾ, ਵਿਸ਼ੇਸ਼ ਕਰਕੇ ਪਹੁੰਚੇ ਆ ਪਿੰਡ ਚੂਹੜਵਾਲੀ, ਨੀਅਰ ਜੰਡੂ ਸਿੰਘਾ, ਆਦਮਪੁਰ, ਤੇ ਗੁਰੂ ਪਾਤਸ਼ਾਹ ਜੀ ਦੇ ਨਾਮ ਤੇ, ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ CBSE public school ਜੋ ਚੱਲ ਰਿਹਾ, ਉਸ ਵਿੱਚ ਸਾਡੇ ਜਿਤਨੇ ਵੀ ਟੀਚਰ ਸਾਹਿਬਾਨ ਹੈ, ਬਹੁਤ ਵਧੀਆ, ਔਰ ਇਹ ਜੋ CBSE ਮਾਨਤਾ ਪ੍ਰਾਪਤ ਹੈ ਦਿੱਲੀ ਤੋਂ, ਉਹ ਵਿੱਦਿਆ ਪੜ੍ਹਾ ਰਹੇ ਆ ਤੇ ਅੱਜ ਸਾਡੇ ਬੱਚੇ ਬਹੁਤ ਦੂਰ ਤੱਕ ਮੱਲਾਂ ਮਾਰ ਰਹੇ ਆ। ਇਸ ਸਕੂਲ ਦਾ ਸ਼ੁਰੂਆਤ 2006 ਵਿੱਚ ਹੋਈ ਆ ਤੇ ਅੱਜ ਉਸ ਵੇਲੇ ਅਸੀਂ ਆਪਣੇ ਪੰਜਾਬ ਸਿੱਖਿਆ ਬੋਰਡ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਫਿਰ ਅਸੀਂ CBSE ਦੇ ਨਾਲ ਸੰਪਰਕ ਕੀਤਾ ਤੇ ਸਾਨੂੰ ਮਾਨਤਾ ਮਿਲੀ। ਸਾਡਾ ਪਲੱਸ 2 ਇਹ ਸਕੂਲ ਚੱਲ ਰਿਹਾ। ਜੀ। ਤੇ ਇਲਾਕੇ ਦੇ ਵਿੱਚ ਜਿਹੜੇ ਗਰੀਬ ਲੋਕ ਆ, ਜਿਹੜੇ ਆਪਣਾ ਇੰਨਾ ਵਿੱਦਿਆ ਦਾ ਭਾਰ ਨਹੀਂ ਉਠਾ ਸਕਦੇ ਮਾਇਆ ਕਰਕੇ, ਉਹਨਾਂ ਨੂੰ ਅਸੀਂ ਵਿਸ਼ੇਸ਼ ਕਰਕੇ ਪਲੱਸ 2 ਔਰ ਪਲੱਸ 1 ਜਿਹੜੀ ਆ, ਇਹਨਾਂ ਦੋਵਾਂ ਨੂੰ ਫ੍ਰੀ ਕਰ ਦਿੱਤਾ ਗਿਆ ਔਰ ਬੱਚੇ ਪੜ੍ਹਨ ਤਾਂ ਕਿ ਉਹਨਾਂ ਦੇ ਦਿਮਾਗ ਤੇ ਬੋਝ ਨਾ ਹੋਵੇ, ਅਸੀਂ ਪੜ੍ਹ ਨਹੀਂ ਸਕਦੇ। ਤੇ ਅਸੀਂ ਉਹਨਾਂ ਵਾਸਤੇ ਵਿਸ਼ੇਸ਼ ਕਰਕੇ ਸਾਧੂ ਸੰਪਰਦਾ ਸੁਸਾਇਟੀ ਵੱਲੋਂ, ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਇਹ ਵਿਸ਼ੇਸ਼ ਕਰਕੇ ਬੱਚਿਆਂ ਨੂੰ ਇਹ ਅਸੀਂ ਸਹੂਲਤ ਦਿੱਤੀ ਆ ਕਿ ਉਹ ਆਪਣੇ ਦਿਮਾਗ ਤੇ ਇਹ ਨਾ ਰੱਖਣ ਕਿ ਅਸੀਂ ਨਹੀਂ ਪੜ੍ਹ ਸਕਦੇ। ਉਹ ਬੱਚੇ ਬਹੁਤ ਵਧੀਆ ਪੜ੍ਹ ਰਹੇ ਆ ਜੀ। ਔਰ ਬਹੁਤ ਵਧੀਆ ਪੜ੍ਹ ਕੇ ਉਹਨਾਂ ਨੂੰ ਜੌਬ ਵੀ ਮਿਲ ਗਈ ਆ। ਔਰ ਆਪਣੇ ਸੇਠ ਹੁਕਮ ਚੰਦ, ਉਸ ਤੇ ਵੀ ਸਾਡੇ ਬੱਚੇ ਟੀਚਰ ਆ। ਜੀ। ਔਰ ਮੱਲਾਂ ਮਾਰੀਆਂ ਉਹਨਾਂ ਨੇ ਅਮਰੀਕਾ ਤੱਕ, ਜੋ ਡੇਵਿਸ ਯੂਨੀਵਰਸਿਟੀ ਆ ਸੈਕਰਾਮੈਂਟੋ ਅਮਰੀਕਾ ਵਿੱਚ, ਉੱਥੇ ਬੱਚੇ ਜਾ ਕੇ ਸਾਡੇ ਪੜ੍ਹ ਕੇ ਉੱਥੇ ਹੀ ਉਹਨਾਂ ਨੇ ਉਹ ਆਪਣਾ ਜੌਬ ਸ਼ੁਰੂ ਕਰ ਦਿੱਤੀ ਆ। ਤੋ ਮੇਰਾ ਭਾਵ ਹੈ ਕਿ ਇਹ 2006 ਤੋਂ ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜੋਵਾਲੀ ਵਿਖੇ ਜੋ ਮਹਾਂਪੁਰਸ਼ਾਂ ਵੱਲੋਂ, ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਵੱਲੋਂ ਬਣਾਇਆ ਗਿਆ। ਅੱਜ ਬੜੀ ਖੁਸ਼ੀ ਹੁੰਦੀ, ਬੜਾ ਮਾਣ ਹੁੰਦਾ ਜਿਸ ਵੇਲੇ ਸਾਡਾ ਵਿਦੇਸ਼ਾਂ ਦੇ ਵਿੱਚ ਮਾਲਕ ਦੀ ਕਿਰਪਾ ਦੇ ਨਾਲ ਸਾਡਾ ਨਾਮ, ਮਹਾਰਾਜ ਦਾ ਨਾਮ ਬੜੇ ਗਰਵ ਦੇ ਨਾਲ ਯਾਦ ਕਰਦੇ ਆ ਕਿ ਗੁਰੂ ਮਹਾਰਾਜ ਦੇ ਨਾਮ ਤੇ ਸਕੂਲ ਹੈ ਔਰ ਕਾਲਜ ਦੇ ਬਰਾਬਰ ਹੈ। ਜੀ। ਅਸੀਂ ਸਮਝਦੇ ਕਿ ਇਹ ਕਾਲਜ ਤੋਂ ਅੱਗੇ ਯੂਨੀਵਰਸਿਟੀ ਦਾ, ਮਹਾਂਪੁਰਸ਼ਾਂ ਨੂੰ ਕਿਹਾ ਤੁਸੀਂ ਆਸ਼ੀਰਵਾਦ ਦਿਓ ਕਿ ਆਪਣੇ ਬੱਚੇ ਯੂਨੀਵਰਸਿਟੀ ਪੜ੍ਹਨ ਔਰ ਯੂਨੀਵਰਸਿਟੀ ਹੋਣੀ ਚਾਹੀਦੀ ਆ। ਸਾਡੇ ਨਾਲ ਡਾਕਟਰ ਸੁਰਿੰਦਰ ਸਿੰਘ ਜੀ ਇੱਥੇ ਡਾਇਰੈਕਟਰ ਜੋ ਸੇਵਾ ਨਿਭਾ ਰਹੇ ਆ, ਪ੍ਰਿੰਸੀਪਲ ਸਾਹਿਬ, ਤੇ ਉਹਨਾਂ ਨੂੰ ਵੀ ਤੁਸੀਂ ਪੁੱਛ ਸਕਦੇ ਵੀ ਇੱਥੇ ਬੱਚੇ ਕਿੰਨੇ ਪੜ੍ਹ ਰਹੇ ਆ, ਕਿਸ ਤਰ੍ਹਾਂ ਪੜ੍ਹ ਰਹੇ ਆ।
ਬਾਬਾ ਜੀ, ਇਹ ਸਾਡੇ ਵਿੱਚ ਸਟਾਫ ਵੀ ਹੈ ਤੇ ਬੱਚੇ ਵੀ ਨਾਲ ਹੈ। ਜਿਹੜੇ ਪ੍ਰਿੰਸੀਪਲ ਆਪ ਉਹ ਸਟਾਫ ਵੀ ਬੈਠੇ ਮੌਜੂਦ ਨੇ ਤੇ ਬੱਚੇ ਜ਼ਿਆਦਾ ਨਾਲ?
ਨਹੀਂ, ਅੱਜ ਬੱਚੇ ਨਹੀਂ, ਅੱਜ ਸਾਡਾ ਸਟਾਫ ਹੀ ਹੈ।
ਇਹ ਸਾਰਾ
ਸਟਾਫ, ਕਿਉਂਕਿ ਬੱਚਿਆਂ ਦੇ ਐਗਜ਼ਾਮ ਹੋ ਰਹੇ ਨਾ, ਉਹ ਬੱਚੇ ਆਪਣੇ ਪੇਪਰ ਪਾ ਕੇ ਘਰਾਂ ਨੂੰ ਚਲੇ ਗਏ ਤੇ ਟੀਚਰ ਉਹਨਾਂ ਦਾ ਜਿਹੜਾ ਕੀਤਾ ਹੋਇਆ ਪੇਪਰ ਆ, ਉਹ ਦੇਖ ਰਿਹਾ, ਤੇ ਉਹਦੇ ਕਰਕੇ ਸਾਡੇ ਨਾਲ ਹੈ।
ਜੀ, ਜੀ।
ਤੇ ਅਸੀਂ ਵੀ ਇਹਨਾਂ ਦੇ ਕੋਲ ਬੈਠੇ ਹਾਂ, ਜਦੋਂ ਤੱਕ ਉਹਨਾਂ ਦਾ ਸਾਰਾ ਪੂਰਾ ਕਾਰਜ ਨਹੀਂ ਹੋ ਜਾਂਦਾ, ਪੇਪਰ ਚੈੱਕ ਨਹੀਂ ਹੋ ਜਾਂਦੇ, ਉਦੋਂ ਤੱਕ ਅਸੀਂ ਵੀ ਨਹੀਂ ਜਾਣਾ, ਇਹਨਾਂ ਨੇ ਵੀ ਨਹੀਂ ਜਾਣਾ।
ਜੀ ਦੋਸਤੋ, ਅਸੀਂ ਗੱਲ ਕਰ ਰਹੇ ਸਕੂਲ ਦੀ ਗੱਲ ਕਰ ਰਹੇ ਕਿ ਆਖਿਰਕਾਰ ਸਕੂਲ 'ਚ ਖਾਸੀਅਤ ਕੀ ਹੈ, ਬੱਚਿਆਂ ਨੂੰ ਸਕੂਲ 'ਚ ਸਭ ਨਾਲੋਂ ਜ਼ਿਆਦਾ ਲੋਕਪ੍ਰਿਯ ਜਿਹੜੀ ਭਾਵਨਾ ਬਣਦੀ ਹੈ ਉਹ ਕੀ ਹੈ, ਆਖਿਰਕਾਰ ਟੀਚਰਾਂ ਦਾ ਕੀ ਕਹਿਣਾ ਹੈ, ਇਸ ਬਾਰੇ ਅਸੀਂ ਗੱਲਬਾਤ ਕਰਾਂਗੇ ਕਿਸ ਤਰੀਕੇ ਨਾਲ ਕਿ ਸਕੂਲ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਬੱਚਿਆਂ ਤੇ ਟੀਚਰਾਂ ਦਾ ਕਿੰਨਾ ਕੁ ਸਭ ਨਾਲੋਂ ਜ਼ਿਆਦਾ ਰੋਲ ਹੈ। ਸਭ ਨਾਲੋਂ ਪਹਿਲਾਂ ਅਸੀਂ ਭੈਣ ਜੀ ਨਾਲ ਗੱਲ ਕਰਾਂਗੇ। ਮੈਡਮ ਜੀ, ਤੁਹਾਡਾ Aaj Tak Aamne Saamne ਵਿੱਚ ਬਹੁਤ ਬਹੁਤ ਸਵਾਗਤ ਹੈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪਹਿਲਾਂ ਆਪਣੀ ਇੰਟਰੋਡਕਸ਼ਨ ਦਿਓ, ਦਰਸ਼ਕ ਜਾਣਨਾ ਚਾਹੁੰਦੇ ਕਿ ਅਸੀਂ ਗੱਲਬਾਤ ਕਿਹਨਾਂ ਨਾਲ ਕਰ ਰਹੇ ਹਾਂ।
ਸਭ ਤੋਂ ਪਹਿਲੇ ਮੈਂ ਆਜ ਤੱਕ ਦੀ ਪੂਰੀ ਟੀਮ ਦਾ ਸਵਾਗਤ ਕਰਦੀ ਹਾਂ SGRD public school ਚੂਹੜਵਾਲੀ ਦੇ ਵਿੱਚ। ਮੈਂ ਸ਼ਿਲਪਾ ਜੋਸ਼ੀ, ਪ੍ਰਿੰਸੀਪਲ SGRD public school, MSc mathematics. ਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਆਪ ਜੀ ਨੇ ਸਕੂਲ ਦੇ ਵਿੱਚ ਆਕਰ ਸਾਡੇ ਬਹੁਤ ਹੀ ਮਾਣ ਵਧਾਇਆ ਸਾਡੇ ਸਕੂਲ ਦਾ। ਦੂਸਰੀ ਗੱਲ ਇਹ ਹੈ ਕਿ ਬਾਬਾ ਜੀ ਨੇ ਜਿਹੜਾ ਸਕੂਲ ਸਟਾਰਟ ਕੀਤਾ ਆ, ਇਹ ਸਕੂਲ ਦੇ ਵਿੱਚ ਬਾਬਾ ਜੀ ਨੇ ਉਹਨਾਂ ਗਰੀਬ ਬੱਚਿਆਂ ਦੇ ਬਾਰੇ ਸੋਚਿਆ ਕਿ ਜਿਨ੍ਹਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਅਸੀਂ CBSE ਦੀ ਪੜ੍ਹਾਈ ਕਰਾਂਗੇ ਤੇ ਗਾਂਹ ਵਧ ਸਕਦੇ ਹਾਂ, ਬਾਹਰ ਤੱਕ ਜਾ ਸਕਦੇ ਹਾਂ, ਜਿੱਦਾਂ ਅਮਰੀਕਾ ਸਾਡੇ ਬੱਚੇ ਪਹੁੰਚੇ ਹੋਏ ਆ। ਤੇ ਇਹ ਬਾਬਾ ਜੀ ਦਾ ਬਹੁਤ ਹੀ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬਾਬਾ ਜੀ ਨੇ ਇਹ ਚੀਜ਼ ਸੋਚੀ ਕਿ ਅਸੀਂ ਇੱਕ ਸਕੂਲ ਖੋਲ੍ਹੀਏ ਤੇ ਬੱਚਿਆਂ ਵਾਸਤੇ, ਤਾਂ ਕਿ ਬੱਚੇ ਅੱਛੀ ਐਜੂਕੇਸ਼ਨ ਲੈ ਕੇ ਤੇ ਗਾਂਹ ਆਪਣੇ ਆਪ ਨੂੰ ਵਧਾ ਸਕਣ।
ਮੈਡਮ, ਇੱਥੇ ਜਿਹੜਾ ਬੱਚਾ ਵਾ, ਹੁਣ ਕਿਸੇ ਬੱਚੇ ਕੋਲ ਮੰਨ ਲਓ ਕਿ ਕਿਸੇ ਵੀ ਤਰ੍ਹਾਂ ਦੀ ਫੈਸਿਲਿਟੀ ਘਰ ਵਿੱਚ ਨਹੀਂ ਹੈ, ਬੱਚਾ ਪੜ੍ਹਨਾ ਚਾਹੁੰਦਾ, ਬੱਚਾ ਇੰਟੈਲੀਜੈਂਟ ਹੈ, ਉਹਦੇ ਦਾ ਮਾਤਾ ਪਿਤਾ ਕੋਲ ਕਿਸੇ ਤਰ੍ਹਾਂ ਦਾ ਕੋਈ ਵੀ ਖਰਚਾ, 1 ਰੁਪਏ ਤੱਕ ਦੀ ਉਹਦੇ ਕੋਲ ਨਹੀਂ ਹੈਗੀ ਕਿ ਸਕੂਲ ਨੂੰ ਕੋਈ ਪੇ ਕਰ ਸਕੇ, ਨਾ ਸਕੂਲ ਦੀਆਂ ਬੁੱਕਸ ਲੈ ਸਕੇ, ਉੱਦਾਂ ਦੇ ਬੱਚਿਆਂ ਦੇ ਸਕੂਲ ਵਾਸਤੇ ਕੀ ਸਹੂਲਤਾਂ ਨੇ?
ਸਕੂਲ ਉਹਨਾਂ ਬੱਚਿਆਂ ਨੂੰ ਬਿਲਕੁਲ ਫ੍ਰੀ ਐਜੂਕੇਸ਼ਨ ਦੇ ਰਿਹਾ ਹੈ, ਸਾਥ ਹੀ ਸਾਥ ਬੁੱਕਸ, ਯੂਨੀਫਾਰਮ, ਸਾਰਾ ਕੁਝ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਸਾਡੇ ਕੋਲ ਇਸ ਤਰ੍ਹਾਂ ਦੇ ਵੀ ਬੱਚੇ ਆ ਜਿਨ੍ਹਾਂ ਫਾਦਰਲੈਸ ਆ, ਪੇਰੈਂਟਸਲੈਸ ਆ ਬੱਚੇ, ਜਾਂ ਉਹਨਾਂ ਦੀ ਆਰਥਿਕ ਸਥਿਤੀ ਬਿਲਕੁਲ ਵੀ ਅੱਛੀ ਨਹੀਂ ਆ, ਉਹਨਾਂ ਨੂੰ ਬਾਬਾ ਜੀ ਵੱਲੋਂ ਪੂਰਾ ਆਸ਼ੀਰਵਾਦ ਆ। ਉਹ ਬੱਚੇ ਵੀ ਸਾਡੇ ਸਕੂਲੇ ਪੜ੍ਹ ਰਹੇ ਨੇ। ਸਾਡੇ ਟੀਚਰ ਸਾਹਿਬਾਨ ਸਾਰੇ ਬਹੁਤ ਬਿਹਤਰੀਨ ਤਰੀਕੇ ਨਾਲ ਉਹਨਾਂ ਨੂੰ ਪੜ੍ਹਾ ਰਹੇ ਨੇ ਤੇ ਉਹਨਾਂ ਦਾ ਭਵਿੱਖ ਉਜਵਲ ਕਰਨ ਦੀ ਪੂਰਾ ਪ੍ਰਯਾਸ ਕਰ ਰਹੇ ਨੇ।
ਭਵਿੱਖ ਦੀ ਗੱਲ ਕਰੀਏ ਦੋਸਤੋ, ਭਵਿੱਖ ਦੇ ਵਿੱਚ ਹਰ ਇੱਕ ਇਨਸਾਨ ਨੂੰ ਕੁਝ ਆਪਣੇ ਤਰੀਕੇ ਨਾਲ ਯਤਨ ਕਰਦੇ ਰਹਿਣੇ ਚਾਹੀਦੇ, ਕਿਉਂਕਿ ਤੁਸੀਂ ਯਤਨ ਕਰੋਗੇ, ਕਹਿੰਦੇ यूं ही कुछ किए बिना जय जयकार नहीं होती, कोशिश करने वालों की कभी हार नहीं होती। ਆਓ ਹੁਣ ਅਸੀਂ ਗੱਲਬਾਤ ਕਰਨਾ ਸ਼ਖਸੀਅਤ ਸਰਦਾਰ ਜੀ, ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਮੈਂ ਸ਼ਿੰਦਰ ਸਿੰਘ ਜੀ, ਬਤੌਰ ਡਾਇਰੈਕਟਰ ਇੱਥੇ ਸੇਵਾ ਨਿਭਾ ਰਿਹਾ ਹਾਂ। ਜੀ। ਇਸ ਤੋਂ ਪਹਿਲਾਂ ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਸੇਵਾ ਨਿਭਾਈ ਔਰ ਇਸ ਸਕੂਲ ਦੇ ਸੰਬੰਧ ਵਿੱਚ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ ਕਿ
ਜੀ, ਸਭ ਤੋਂ ਪਹਿਲਾਂ ਅਸੀਂ ਦਰਸ਼ਕੋ ਦੱਸਣਾ ਚਾਹੁੰਦੇ ਹਾਂ ਕਿ ਇੱਕ ਅੱਜ ਕੱਲ੍ਹ ਇਹਨਾਂ ਸਕੂਲ ਨੂੰ ਹੈਂਡਲ ਕਰ ਰਹੇ ਹੋ।
ਹਾਂਜੀ, ਇਹ ਸਕੂਲ ਸਾਧੂ ਸੰਤ ਸੰਪਰਦਾਇ ਸੁਸਾਇਟੀ, ਸ਼੍ਰੀ ਗੁਰੂ ਰਵਿਦਾਸ ਸਾਧੂ ਸੰਤ ਸੰਪਰਦਾਇ ਸੁਸਾਇਟੀ ਦੇ ਵੱਲੋਂ ਸੰਤ ਬਾਬਾ ਨਿਰਮਲ ਦਾਸ ਜੀ ਪ੍ਰੈਜ਼ੀਡੈਂਟ ਸਕੂਲ ਦੀ ਰਹਿਨੁਮਾਈ ਦੇ ਥੱਲੇ ਚੱਲ ਰਿਹਾ ਹੈਗਾ। ਔਰ ਇਸ ਸਕੂਲ ਦੇ ਵਿੱਚ ਇਸ ਟਾਈਮ 400 ਤੋਂ ਵੱਧ ਬੱਚੇ ਜਿਹੜੇ ਹੈਗੇ ਉਹ ਐਜੂਕੇਸ਼ਨ ਲੈ ਰਹੇ ਆ, ਜਿਹਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਸਕੂਲ ਨੇ ਅਡਾਪਟ ਕੀਤਾ ਹੋਇਆ ਹੈਗਾ, ਕਿਉਂਕਿ ਬਹੁਤ ਇਹੋ ਜਿਹੀ ਫੈਮਿਲੀਜ਼ ਹੈਗੀਆਂ ਜਿਨ੍ਹਾਂ ਦੇ ਲਈ CBSE ਦੀ ਜਿਹੜੀ ਪੜ੍ਹਾਈ ਹੈਗੀ ਆ ਉਹਨਾਂ ਦੀ ਪਹੁੰਚ ਤੋਂ ਬਾਹਰ ਸੀ। ਜੀ। ਔਰ ਇਲਾਕੇ ਦੇ ਹਾਲਾਤ ਕੁਝ ਇਸ ਤਰ੍ਹਾਂ ਦੇ ਸੀਗੇ ਕਿ ਮਹਿੰਗੇ ਮਹਿੰਗੇ ਸਕੂਲਾਂ ਦੇ ਵਿੱਚ ਬੱਚੇ ਨਹੀਂ ਪੜ੍ਹਾਏ ਜਾ ਸਕਦੇ ਸੀ, ਕਿਉਂਕਿ ਫੀਸਾਂ ਦੀ ਭਰਪਾਈ ਕਰਨੀ ਜਿਹੜੀ ਹੈਗੀ ਇਸ ਵੇਲੇ ਬੜੀ ਔਖੀ ਹੋ ਜਾਂਦੀ ਸੀ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਇਸ ਇਲਾਕੇ ਦੇ ਵਿੱਚ ਸੰਤ ਬਾਬਾ ਨਿਰਮਲ ਦਾਸ ਜੀ ਦੇ ਵੱਲੋਂ ਇਹ ਯਤਨ ਕੀਤਾ ਗਿਆ ਔਰ ਉਹਨਾਂ ਨੇ ਇੱਥੇ ਇਹ ਸਕੂਲ ਚਲਾਇਆ ਔਰ ਇਸ ਵੇਲੇ ਇਹਦੇ ਵਿੱਚ 400 ਬੱਚਾ ਪੜ੍ਹ ਰਿਹਾ ਹੈ। ਇਹਦੇ ਵਿੱਚ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਸਾਰੀਆਂ ਜਮਾਤਾਂ ਦੇ ਜਿਹੜੇ ਬੱਚੇ ਹੈਗੇ ਉਹ ਐਜੂਕੇਸ਼ਨ ਲੈ ਰਹੇ ਆ। ਜੀ। ਨਰਸਰੀ ਦੇ ਵਿੱਚ ਸਾਡੇ ਕੋਲ ਬਹੁਤ ਹੀ ਵਧੀਆ ਵਿੰਗ ਹੈਗਾ, ਜਿਹੜਾ ਕਿ ਟੋਟਲ ਅਸੀਂ ਏਅਰ ਕੰਡੀਸ਼ਨ ਕੀਤਾ ਹੋਇਆ ਹੈਗਾ। ਕਿਸੇ ਵੀ ਬੱਚੇ ਨੂੰ ਗਰਮੀਆਂ ਦੇ ਵਿੱਚ ਐਜੂਕੇਸ਼ਨ ਲੈਣ ਦੇ ਵਿੱਚ ਉੱਥੇ ਬੈਠ ਕੇ ਪੜ੍ਹਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਔਰ ਇਸੇ ਤਰ੍ਹਾਂ ਉਹ ਕਲਰਫੁੱਲ ਕਲਾਸਰੂਮਸ ਹੈਗੇ ਆ, ਵਧੀਆ LEDs ਲੱਗੀਆਂ ਹੋਈਆਂ ਹੈਗੀਆਂ, ਅੱਛਾ ਸਟਾਫ ਹੈਗਾ, ਵੈਲ ਟੈਲੈਂਟਡ ਸਾਡਾ ਸਟਾਫ ਹੈਗਾ ਔਰ ਸਾਰਾ ਜਿਹੜਾ ਪ੍ਰਾਇਮਰੀ ਦਾ ਢਾਂਚਾ ਹੈਗਾ ਉਹ ਅਸੀਂ ਐਕਟੀਵਿਟੀ ਬੇਸਡ ਕੀਤਾ ਹੋਇਆ ਹੈਗਾ। ਬੱਚੇ ਖੇਡ ਖੇਡ ਦੇ ਵਿੱਚ ਸਿੱਖਦੇ ਹੈਗੇ, ਐਕਟੀਵਿਟੀਜ਼ ਕਰਦੇ ਹੈਗੇ, ਗਰਾਊਂਡ ਵਿੱਚ ਸਿੱਖਦੇ ਹੈਗੇ ਆ ਔਰ ਕਲਾਸਰੂਮ ਦੇ ਵਿੱਚ ਵੀ ਐਕਟੀਵਿਟੀਜ਼ ਕਰਾਈਆਂ ਜਾਂਦੀਆਂ, ਜਿਹਦੇ ਤੋਂ ਪੇਰੈਂਟਸ ਬਹੁਤ ਖੁਸ਼ ਹੈਗੇ ਆ ਔਰ ਬੱਚੇ ਵੀ ਬਹੁਤ ਖੁਸ਼ ਹੈਗੇ ਆ। ਐਸੇ ਤਰ੍ਹਾਂ ਸਾਡੀਆਂ ਦੂਸਰੀਆਂ ਕਲਾਸਿਸ ਹੈਗੀਆਂ ਫਸਟ ਟੂ ਫਿਫਥ, ਇਹ ਸਾਰੇ ਬੱਚੇ ਜਿਹੜੇ ਹੈਗੇ ਆ, ਇਹਨਾਂ ਨੂੰ ਅਸੀਂ quality based ਔਰ ਐਕਟੀਵਿਟੀ ਬੇਸਡ ਐਜੂਕੇਸ਼ਨ ਦੇ ਰਹੇ ਹੈਗੇ ਆ। ਸਾਡਾ ਮੁੱਖ ਮਕਸਦ ਹੈਗਾ ਕਿ ਅਸੀਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਸਭ ਤੋਂ ਵਧੀਆ ਪੜ੍ਹਾਈ ਦੇਈਏ ਔਰ ਇਹਦੇ ਵਿੱਚ ਸਾਡੇ ਮੁਕਾਬਲੇ ਦੇ ਵਿੱਚ ਇਲਾਕੇ ਦਾ ਹੋਰ ਕੋਈ ਵੀ ਸਕੂਲ ਜਿਹੜਾ ਹੈਗਾ ਉਹ ਅੱਗੇ ਨਹੀਂ ਖੜਦਾ।
ਬੜੇ ਮਹਿੰਗੇ ਮਹਿੰਗੇ ਸਕੂਲ ਹੋਣਗੇ, ਪਰੰਤੂ ਅਸੀਂ ਬਹੁਤ ਹੀ ਲੋ ਕਹਿ ਲਓ ਕਿ ਕਾਸਟ ਉੱਤੇ ਅੱਛੀ ਪੜ੍ਹਾਈ ਜਿਹੜੀ ਹੈਗੀ ਉਹ ਦੇ ਰਹੇ ਹਾਂ। ਸਾਡੇ ਟੀਚਰ ਬਹੁਤ ਹੀ ਮਿਹਨਤੀ ਨੇ, ਐਕਸਟਰਾ ਕਲਾਸਿਸ ਲੈ ਰਹੇ ਨੇ। ਜਿਹੜੇ ਬੱਚੇ ਸਾਡੇ ਪੜ੍ਹਾਈ ਤੋਂ ਥੋੜ੍ਹੇ ਕਮਜ਼ੋਰ ਹੁੰਦੇ ਹੈਗੇ, ਉਹਨਾਂ ਦੀਆਂ ਐਕਸਟਰਾ ਕੋਚਿਸ ਕਲਾਸਿਸ ਲੱਗਦੀਆਂ ਹੈਗੀਆਂ। ਸੋ ਇਸੇ ਤਰ੍ਹਾਂ ਜਿਹੜਾ ਮਤਲਬ ਈਵਨਿੰਗ ਵੀ ਅਸੀਂ ਓਵਰ ਟਾਈਮ ਲਗਾਉਂਦੇ ਹੈਗੇ, ਮਾਰਨਿੰਗ ਵੀ ਲਗਾਉਂਦੇ ਹੈਗੇ ਆ। ਸੋ ਉਹਨਾਂ ਬੱਚਿਆਂ ਨੂੰ ਅਸੀਂ ਪਕੜਦੇ ਹੈਗੇ ਆ, ਜਿਹੜੇ ਬੱਚੇ ਸਾਡੇ ਮੈਰਿਟ ਚ ਆਉਣ ਵਾਲੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਸਪੈਸ਼ਲ ਕੋਚਿੰਗ ਦਿੰਦੇ ਹੈਗੇ ਆ। ਔਰ ਇਸੇ ਤਰ੍ਹਾਂ ਜਿਹੜੇ ਸਾਡੇ ਅਦਰ ਬੱਚੇ ਹੈਗੇ ਪਲੱਸ 1 ਪਲੱਸ 2 ਦੇ ਵਿੱਚ, ਉਹਦੇ ਲਈ ਤਿੰਨ ਸਟਰੀਮ ਸਾਡੀਆਂ ਚੱਲ ਰਹੀਆਂ ਹੈਗੀਆਂ। ਹਿਊਮੈਨਿਟੀਜ਼ ਗਰੁੱਪ ਚੱਲ ਰਿਹਾ ਹੈਗਾ, ਸਾਇੰਸ ਦੇ ਵਿੱਚ ਮੈਡੀਕਲ, ਨਾਨ ਮੈਡੀਕਲ ਚੱਲ ਰਿਹਾ ਹੈਗਾ ਔਰ ਕਮਰਸ ਚੱਲ ਰਿਹਾ ਹੈਗਾ, ਜਿਹਦੇ ਵਾਸਤੇ ਬਹੁਤ ਹੀ ਕੁਆਲੀਫਾਈਡ ਸਟਾਫ ਰੱਖਿਆ ਹੈਗਾ। ਅਸੀਂ ਸਟਾਫ ਨੂੰ ਰੱਖਣ ਵਿੱਚ ਕੋਈ ਸਮਝੌਤਾ ਨਹੀਂ ਕਰਦੇ। ਬਾਬਾ ਜੀ ਦੇ ਵੱਲੋਂ, ਪ੍ਰੈਜ਼ੀਡੈਂਟ ਵੱਲੋਂ, ਸੁਸਾਇਟੀ ਦੇ ਵੱਲੋਂ ਸਾਨੂੰ ਵਿਸ਼ੇਸ਼ ਹਦਾਇਤ ਹੈਗੀ ਆ ਕਿ ਸਟਾਫ ਜਿਹੜਾ ਹੈਗਾ ਉਹ ਵੈਲ ਕੁਆਲੀਫਾਈਡ ਹੋਣਾ ਚਾਹੀਦਾ ਹੈਗਾ, ਤਾਂ ਕਿ ਅਸੀਂ ਬੱਚਿਆਂ ਨੂੰ ਮਿਆਰੀ ਐਜੂਕੇਸ਼ਨ ਦੇ ਸਕੀਏ, ਕਿਉਂਕਿ ਉਸਤਾਦ ਦਾ ਵਧੀਆ ਹੋਣਾ ਔਰ ਪ੍ਰੋਪਰ ਹੋਣਾ ਬਹੁਤ ਜ਼ਰੂਰੀ ਹੈਗਾ। ਸਾਇੰਸ ਦੇ ਵਿੱਚ ਸਾਡੇ ਕੋਲ ਮੈਡੀਕਲ ਦੇ ਵਿੱਚ ਬੱਚੇ ਪੜ੍ਹ ਰਹੇ ਹੈਗੇ ਆ, ਇਸੇ ਤਰ੍ਹਾਂ ਕਮਰਸ ਦੇ ਵਿੱਚ ਬੱਚੇ ਪੜ੍ਹ ਰਹੇ ਹੈਗੇ ਆ, ਇਸ ਤਰ੍ਹਾਂ ਹਿਊਮੈਨਿਟੀ ਗਰੁੱਪ ਦੇ ਵਿੱਚ ਵੀ ਹੈਗੇ ਆ। ਸੋ ਇਹ ਸਕੂਲ ਜਿਹੜਾ ਹੈਗਾ ਇਲਾਕੇ ਦੇ ਵਾਸਤੇ ਇੱਕ ਵਰਦਾਨ ਹੈ। ਇੱਥੇ ਕਿਸੇ ਵੀ ਵਿਅਕਤੀ ਨੂੰ ਉਹਦੀ ਕੌਮ, ਮਜ਼ਹਬ ਜਾਂ ਧਰਮ ਦੇ ਆਧਾਰ ਦੇ ਉੱਤੇ ਦਾਖਲਾ ਨਹੀਂ, ਬਲਕਿ ਉਹਦੀ ਲੋੜ ਔਰ ਉਹਦੇ ਸਹਿਯੋਗ ਨੂੰ ਧਿਆਨ 'ਚ ਰੱਖਦੇ ਹੋਏ ਦਿੱਤਾ ਜਾਂਦਾ ਹੈਗਾ। ਸੋ ਇਹ ਬਾਬਾ ਜੀ ਦਾ ਆਸ਼ੀਰਵਾਦ ਹੈਗਾ। ਮੈਂ ਕਹਾਂਗਾ ਕਿ ਸਾਰੇ ਇਲਾਕਾ ਨਿਵਾਸੀਆਂ ਨੂੰ ਇਸ ਜਗ੍ਹਾ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ ਹੈਗਾ ਇਸ ਸਕੂਲ ਦਾ, ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਵਧੀਆ ਤੇ ਮਿਆਰੀ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਉੱਚ ਅਹੁਦਿਆਂ ਤੇ ਪਹੁੰਚਾਈਏ, ਕਿਉਂਕਿ ਇੱਥੋਂ ਪੜ੍ਹ ਕੇ ਬਹੁਤ ਸਾਰੇ ਵਿਦਿਆਰਥੀ ਜਿਹੜੇ ਹੈਗੇ ਆ ਵਿਦੇਸ਼ਾਂ ਦੇ ਵਿੱਚ ਉੱਚ ਅਹੁਦਿਆਂ ਤੇ ਬੈਠੇ ਨੇ, ਇਸ ਮੁਲਕ ਦੇ ਵਿੱਚ ਵੱਡੀਆਂ ਵੱਡੀਆਂ ਪੋਸਟਾਂ ਤੇ ਕੰਮ ਕਰ ਰਹੇ ਨੇ। ਇੱਥੋਂ ਹੀ ਪੜ੍ਹ ਕੇ ਕੋਈ ਪਾਇਲਟ ਬਣਿਆ, ਇੱਥੋਂ ਹੀ ਪੜ੍ਹ ਕੇ ਡਾਕਟਰ ਬਣੇ ਨੇ, ਇੱਥੋਂ ਹੀ ਪੜ੍ਹ ਕੇ ਇੰਜੀਨੀਅਰ ਬਣੇ ਨੇ। ਸੋ ਉਮੀਦ ਕਰਦੇ ਹੈਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਵਧੀਆ ਪ੍ਰੋਗਰਾਮ ਜਿਹੜਾ ਹੈਗਾ ਉਹ ਲੈ ਕੇ ਬੱਚਿਆਂ ਦਾ ਕੋਚਿੰਗ ਸੈਂਟਰ ਇੱਥੇ ਬਣ ਰਹੇ ਹੈਗੇ ਆ ਜੀ, ਔਰ ਬੱਚਿਆਂ ਨੂੰ ਮਤਲਬ NIS ਦੇ ਵਿੱਚ ਟ੍ਰੇਨ, ਦੂਸਰਾ ਆਪਣੇ ਮਿਲਟਰੀ ਦੇ ਵਿੱਚ ਜਾਣ ਵਾਸਤੇ ਜਿਹੜੇ ਟ੍ਰੇਨਿੰਗ ਕੈਂਪ ਅਸੀਂ ਲਗਾਵਾਂਗੇ। ਸੋ ਇਸ ਤਰ੍ਹਾਂ ਦਾ ਅਸੀਂ ਢਾਂਚਾ ਇੱਥੇ ਖੜਾ ਕਰ ਰਹੇ ਹੈਗੇ ਆ। ਇਹ ਇਲਾਕੇ ਦਾ ਇੱਕ ਨੰਬਰ 1 ਸਕੂਲ ਬਣ ਜਾਵੇਗਾ ਔਰ ਅਗਲੇ ਸੈਸ਼ਨ ਤੋਂ ਅਸੀਂ ਇਹ ਸਾਰੀਆਂ ਚੀਜ਼ਾਂ ਸਟਾਰਟ ਕਰਾਂਗੇ।
ਸਾਥੀਓ, ਦੱਸਣਾ ਚਾਹੁੰਦਾ ਕਿ ਬਾਬਾ ਜੀ ਦਾ ਕੰਮ, ਬਾਬਾ ਜੀ ਦੇ ਅੰਦਰ ਦੀ ਜੋ ਰੂਹ ਆ, ਬਾਬਾ ਜੀ ਦੇ ਨਾਲ ਮਿਲ ਕੇ ਸੰਗਤਾਂ ਆਖਿਰਕਾਰ ਕਰਨਾ ਕੀ ਚਾਹੁੰਦੀ, ਕਰਨਾ ਚਾਹੁੰਦੇ। ਬਾਬਾ ਜੀ ਦਾ ਸੁਪਨਾ ਕਿ ਹਰ ਇੱਕ ਬੱਚਾ ਐਜੂ ਪੱਖੋਂ। ਭੈਣ ਜੀ, ਸਭ ਤੋਂ ਪਹਿਲਾਂ ਤੁਹਾਡਾ Aaj Tak Aamne Saamne ਵਿੱਚ ਇੱਕ ਵਾਰੀ ਫਿਰ ਤੋਂ ਸਵਾਗਤ ਕੀਤਾ ਜਾਂਦਾ ਹੈ। ਬੜੀ ਖੁਸ਼ੀ ਹੋਈ ਤੁਹਾਡੇ ਸਕੂਲ ਦੀ ਐਂਟਰੀ ਜਦੋਂ ਅਸੀਂ ਕੀਤੀ ਹੈ ਤੇ ਮਨ ਖੁਸ਼ ਹੋਇਆ। ਪਹਿਲਾਂ ਅਸੀਂ ਸੋਚਿਆ ਕਿ ਸਕੂਲ ਪਿੰਡ ਚੱਲੇ ਕਿ ਨਾਰਮਲ ਜਿਹਾ ਸਕੂਲ ਹੋਣਾ ਸ਼ਾਇਦ, ਦੋ ਚਾਰ ਤਿੰਨ ਕੇ ਕਮਰੇ ਨੇ, ਮਤਲਬ ਮਨ ਆਦਾ ਦੇਖ ਕੇ ਲੱਗਾ ਕਿ ਭਾਰਤ ਦਾ ਸਭ ਨਾਲੋਂ ਵਧੀਆ ਸਕੂਲ ਹੀ ਸਾਨੂੰ ਇਹ ਲੱਗਾ। ਸਕੂਲ ਦਾ ਸੁਪਨਾ ਜਿਹੜਾ ਸਭ ਦਾ ਸੱਚ ਹੋ ਰਿਹਾ ਹੈ। ਮੈਡਮ, ਦੱਸੋ ਕਿ ਸਕੂਲ ਦਾ ਟੀਚਰ ਦੀ ਵੀ ਯੂਨੀਫਾਰਮ ਇੱਥੇ ਆਇਆ ਜਾਂ ਸਟਾਫ ਸਟੂਫ ਦੀ?
ਸਭ ਤੋਂ ਪਹਿਲਾਂ ਤਾਂ ਮੈਂ Aaj Tak Aamne Saamne ਆਪ ਜੀ ਦਾ ਬਹੁਤ ਧੰਨਵਾਦ ਕਰਦੀ, welcome ਕਰਦੀ ਕਿ ਤੁਸੀਂ ਸ਼੍ਰੀ ਗੁਰੂ ਰਵਿਦਾਸ ਪਬਲਿਕ ਸਕੂਲ ਚੂਹੜਵਾਲੀ ਵਿਖੇ ਪਹੁੰਚੇ ਹੋ। ਇਹ ਸਕੂਲ ਬੜਾ ਕਹਿ ਲਓ ਕਿ ਅਸੀਂ ਬਹੁਤ ਮਿਹਨਤ ਦੇ ਨਾਲ ਹੀ ਬਣਾਈ ਹੋਈ ਬਿਲਡਿੰਗ। ਇੱਕ ਛੋਟੇ ਜਿਹੇ ਘਰ ਤੋਂ ਅਸੀਂ ਬਣਾਈ ਆ ਕਿ ਨਿੱਕਾ ਜਿਹਾ ਘਰ ਖਰੀਦ ਕੇ, ਟੁੱਟਿਆ ਹੋਇਆ ਘਰ ਸੀ, ਖਿੜਕੀਆਂ ਦਰਵਾਜ਼ੇ ਵੀ ਨਹੀਂ ਸੀ, ਕੋਈ ਬਾਉਂਡਰੀ ਵਾਲ ਨਹੀਂ ਸੀ, ਕੋਈ ਗੇਟ ਨਹੀਂ ਸੀ, ਕੋਈ ਵਾਸ਼ਰੂਮ ਨਹੀਂ ਸੀ। ਤਿੰਨ ਚਾਰ ਕਮਰੇ ਕਿਸੇ ਰੈਜ਼ੀਡੈਂਸ ਸੀ NRI ਦਾ, ਔਰ ਉਹਦੀਆਂ ਖਿੜਕੀਆਂ ਵਗੈਰਾ ਸਭ ਟੁੱਟ ਕੇ ਗਿਰੀਆਂ ਹੋਈਆਂ ਸੀ। ਉਹਨੂੰ ਬਾਈ ਕਰਕੇ, ਖਰੀਦ ਕੇ ਪੰਜ ਕੁ ਬੱਚਿਆਂ ਦੇ ਇਹ ਅਮਰ ਪਾਤਸ਼ਾਹ ਨਾਮ ਤੇ ਸਕੂਲ ਸੀਗਾ।
ਤੇ ਅਮਰ ਬਾਦਸ਼ਾਹ ਨਾਮ ਤੇ ਸਕੂਲ ਚੱਲ ਰਿਹਾ, ਪੰਜ ਕੁ ਬੱਚੇ ਸੀ ਅਸੀਂ ਬਾਈ ਕੀਤਾ ਇਹਨੂੰ। ਤੇ ਅੱਜ ਤੁਹਾਨੂੰ ਦੱਸ ਰਿਹਾ ਡਾਇਰੈਕਟਰ ਸਾਹਿਬ ਕਿ ਅੱਜ ਸਾਡੇ ਕੋਲ 400 ਬੱਚਾ ਹੈਗਾ। ਤੇ ਇੱਕ ਸੋਚ ਸੀ ਕਿ ਗੁਰੂ ਰਵਿਦਾਸ ਜੀ ਮਹਾਰਾਜ ਨੇ 650 ਸਾਲ ਪਹਿਲਾਂ ਸਾਨੂੰ ਪੜ੍ਹਨ ਦੇ ਲਈ ਪ੍ਰੇਰਿਤ ਕੀਤਾ, ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅਨ ਭਾਉ ਭਾਉ ਨ ਦਰਸੇ। ਤੇ ਉਸ ਸੋਚ ਨੂੰ, ਉਹਦੀ ਵਿਚਾਰਧਾਰਾ ਨੂੰ ਲੈ ਕੇ ਇਹ ਜਿਹੜਾ ਸਕੂਲ ਆ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਰਜਿਸਟਰਡ ਪੰਜਾਬ ਦੇ ਮਹਾਂਪੁਰਸ਼ਾਂ ਦਾ ਇੱਕ ਪੁਰਸ਼ਾਰਥ ਹੀ ਬਹੁਤ ਵੱਡਾ। ਔਰ ਮੈਂ ਬੜਾ ਮਾਣ ਮਹਿਸੂਸ ਕਰਦੀ ਹਾਂ ਕਿ ਮੈਨੂੰ ਇੱਕ ਐਜੂਕੇਸ਼ਨ ਅਦਾਰਾ ਡਿਜ਼ਾਈਨ ਕਰਨ ਨੂੰ ਮਿਲਿਆ ਔਰ ਛੋਟੇ ਜਿਹੇ ਘਰ ਨੂੰ ਅਸੀਂ ਐਡਾ ਵੱਡਾ ਐਮਪਾਇਰ ਖੜਾ ਕੀਤਾ ਹੈ। ਇਹ ਮੇਰੀ ਖੁਦ ਦੀ ਆਰਕੀਟੈਕਚਰ ਹੈ, ਮੇਰੀ ਖੁਦ ਦੀ ਡਿਜ਼ਾਈਨਿੰਗ ਆ ਤੇ ਮਹਾਂਪੁਰਸ਼ਾਂ ਦਾ ਬੜਾ ਵੱਡਾ ਆਸ਼ੀਰਵਾਦ ਸੀ ਮੇਰੇ ਤੇ। ਤੇ ਅੱਜ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਜਿਹੜਾ ਬੰਦਾ ਕੋਈ ਆਉਂਦਾ ਬਾਹਰੋਂ ਆ ਕੇ ਦੇਖਦਾ ਸਕੂਲ, ਕਹਿੰਦਾ ਵਾਹ। ਜਦੋਂ ਕਿਤੇ ਵਾਹ ਨਿਕਲੀ, ਸਮਝੋ ਕਿ ਸਾਡਾ ਸਫਲਾ ਹੋ ਗਿਆ ਸਾਰਾ ਕੀਤਾ ਹੈ। ਵਾਹ ਨਿਕਲਣੀ ਬਹੁਤ ਜ਼ਰੂਰੀ ਹੁੰਦੀ ਹੈ ਤੇ ਹਰ ਕੰਮ ਦੀ ਵਾਹ ਨਹੀਂ ਮਿਲਦੀ ਹੈ ਨਾ। ਤੇ ਇਸ ਕਰਕੇ ਜਿਹੜਾ ਸਕੂਲ ਆ ਤੁਸੀਂ ਦੇਖ ਰਹੇ ਹੋ, ਬੜਾ ਵੱਡਾ ਸਕੂਲ ਆ, ਬੜੀ ਅੱਛੀ ਤੁਸੀਂ ਆਪਣੀਆਂ ਲੈਬਸ ਦੇਖੋਗੇ, ਸ਼ਾਇਦ ਪਹਿਲੇ ਫਸਟ ਟਾਈਮ ਆਏ ਹੋ।
ਜੀ, ਫਸਟ ਟਾਈਮ ਆਇਆ।
ਕਿਆ ਮਤਲਬ ਤੁਸੀਂ ਹਾਲੇ ਬਾਹਰਲਾ ਸਟਰਕਚਰ ਦੇਖਿਆ, ਜਦੋਂ ਅੰਦਰ ਜਾ ਕੇ ਦੇਖੋਗੇ ਅੰਦਰ ਵੀ ਇੰਨਾ ਹੀ ਸੁੰਦਰ ਮਿਲੇਗਾ। ਚਾਹੇ ਸਾਡੀਆਂ ਲੈਬਸ ਹਨ। ਇਹ ਗਰੀਬੀ ਤੋਂ ਚੁੱਕਿਆ ਹੈ, ਮਤਲਬ ਕਹਿ ਲਓ ਕਿ ਗਰੀਬੀ ਤੋਂ ਇੱਥੇ ਪਹੁੰਚੇ ਆ। ਇੰਨੇ ਅਮੀਰ ਨਹੀਂ ਸੀਗੇ, ਇੰਨਾ ਪੈਸਾ ਨਹੀਂ ਸੀ ਸਟਾਰਟਿੰਗ 'ਚ। ਇਹ ਗਰੀਬੀ ਦੀ ਨਿਸ਼ਾਨੀ ਆ, ਅਸੀਂ ਇਹਨੂੰ ਸੰਭਾਲ ਕੇ ਰੱਖਾਂਗੇ। ਤੇ ਅੱਜ ਸਾਨੂੰ ਬੜਾ ਫਖਰ ਮਹਿਸੂਸ ਹੋਇਆ ਕਿ ਸਾਡਾ ਵੈਲ ਕੁਆਲੀਫਾਈਡ, ਬੜਾ ਬਹੁਤ ਸੁਲਝਿਆ ਸਟਾਫ ਹੈ, ਜਿਹਦਾ ਸਰਦਾਰ ਸੁਰਿੰਦਰ ਸਿੰਘ ਜੀ ਡਾਇਰੈਕਟਰ ਨੇ ਸਕੂਲ ਦੇ ਨਾਲ ਸੇਵਾ ਸੰਭਾਲੀ ਹੈ ਔਰ ਵੈਲ ਕੁਆਲੀਫਾਈਡ ਸਟਾਫ ਆ। ਔਰ ਇਸੇ ਤਰ੍ਹਾਂ ਟੀਚਰ ਦੀ ਜਿੱਥੇ ਤੁਸੀਂ ਡਰੈਸ ਦੀ ਗੱਲ ਕੀਤੀ ਆ, ਡਰੈਸ ਕੋਡ ਲੱਗਾ ਹੋਇਆ ਹੈ। ਅੱਜ ਬੱਚਿਆਂ ਨੂੰ ਐਗਜ਼ਾਮ ਚੱਲ ਰਹੇ, ਪ੍ਰੈਕਟੀਕਲ, ਇਸ ਕਰਕੇ ਵਿਦਆਊਟ ਡਰੈਸ ਆਏ ਨੇ ਟੀਚਰਸ, ਅਦਰਵਾਈਜ਼ ਬੜੀ ਅੱਛੀ ਇਹਨਾਂ ਦਾ ਡਰੈਸ ਕੋਡ ਲੱਗਾ। ਤੇ ਨਿਊ ਸੈਸ਼ਨ ਤੋਂ ਅਸੀਂ ਮੀਟਿੰਗ ਕੀਤੀ ਮਹਾਂਪੁਰਸ਼ਾਂ ਦੇ ਨਾਲ ਕਿ ਹੋ ਸਕਦਾ ਅਸੀਂ ਦੋ ਡਰੈਸ ਇਹਨਾਂ ਨੂੰ ਦਈਏ, ਦੋ ਡਰੈਸ ਕੋਡ ਅਲੱਗ-ਅਲੱਗ ਦਈਏ, ਜਿਹੜਾ ਸਾਡਾ ਸਟਾਫ ਵੀ ਸੁੰਦਰ ਲੱਗੇ, ਕਿਉਂਕਿ ਬੱਚੇ ਬੜੀਆਂ ਚੀਜ਼ਾਂ ਨੋਟ ਕਰਦੇ ਨੇ ਕਿ ਕਿਹੜਾ ਟੀਚਰ ਨੂੰ ਪਸੰਦ ਆਵੇ, ਕਿੱਦਾਂ ਦੇ ਕੱਪੜੇ ਪਾਏ। ਅੱਜ ਕੱਲ੍ਹ ਨੈਟ ਨੇ ਬੜਾ ਬੱਚਿਆਂ ਨੂੰ ਅਵੇਅਰ ਕਰਤਾ ਹੈ, ਉਹ ਐਡਵਾਂਸ ਕਰਤਾ ਤੇ ਉਹ ਆ ਕੇ ਟੀਚਰਸ ਵੀ ਦੇਖਦੇ ਨੇ ਕਿ ਸਾਡਾ ਟੀਚਰ ਕਿਹੋ ਜਿਹੇ ਕੱਪੜੇ ਪਾਏ, ਕਿੱਦਾਂ ਬਣ ਕੇ ਆਇਆ ਨਾ। ਸੋ ਅਸੀਂ ਕਹਿੰਦੇ ਕਿ ਜਿੱਦਾਂ ਟੀਚਰ ਸੁੰਦਰ ਹੋਣਗੇ, ਬੱਚੇ ਵੀ ਆਪਣੇ ਆਪ ਨੂੰ ਸੁੰਦਰ ਬਣਾਉਣਗੇ। ਜੀ। ਇਹ ਬੱਚੇ ਇਹਨਾਂ ਦੀ ਡਰੈਸ ਬੜੀ ਅੱਛੀ ਡਰੈਸ।
ਭੈਣ ਜੀ ਸੰਤੋਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਸਕੂਲ ਨੂੰ ਸ਼ੁਰੂਆਤ ਤੋਂ ਮਿਹਨਤ ਕੀਤੀ ਹੈ ਬਣਾਉਣ ਦੇ ਵਿੱਚ। ਬਾਬਾ ਜੀ ਦੇ ਸੁਪਨੇ, ਪਰਮਾਤਮਾ ਕਰੇ ਕਿ ਲੰਬੀ ਉਮਰ ਹੋਵੇ, ਸੁਪਨੇ ਹੋਰ ਸਾਕਾਰ ਹੋਣ। ਦੋਸਤੋ, ਹੁਣ ਅਸੀਂ ਖਾਸ ਗੱਲ ਜਾਣਨਾ ਚਾਹਾਂਗੇ ਬਾਬਾ ਜੀ ਕੋਲੋਂ ਕਿ ਆਖਿਰਕਾਰ ਸਕੂਲ, ਹਰ ਇੱਕ ਸਕੂਲ 'ਚ ਐਜੂਕੇਸ਼ਨ ਕਲਾਸਾਂ ਹਰ ਇੱਕ ਚੀਜ਼ ਦੀਆਂ ਲੱਗਦੀਆਂ। ਬਾਬਾ ਜੀ, ਅਸੀਂ ਜਾਣਨਾ ਚਾਹੁੰਦੇ ਕਿ ਤੁਹਾਡੇ ਇੱਥੇ ਜਿਵੇਂ ਕਲਾਸਾਂ ਸਾਇੰਸ, ਮੈਥ, ਸਾਰੀ ਕਲਾਸਾਂ ਹਰ ਸਕੂਲ ਦਾ ਪੂਰੇ ਹਿੰਦੁਸਤਾਨ 'ਚ ਚੱਲਦਾ, ਕੋਈ ਗਿਆਨ ਪੂਰਵਕੀ ਸਤਸੰਗ, ਕੋਈ ਇਸ ਤਰ੍ਹਾਂ ਦੀ ਕਲਾਸ ਵੀ ਤੁਹਾਡੇ ਇੱਥੇ ਸਿਖਾਈ ਜਾਂਦੀ ਹੈ ਜੋ ਬੱਚਿਆਂ ਨੂੰ ਮਾਲਕ ਦੇ ਗਿਆਨ ਦੇ ਨਾਲ ਜੋੜਿਆ ਜਾਵੇ?
ਹਾਂ, ਸਾਡੇ ਜਦੋਂ ਤੁਸੀਂ ਐਂਟਰੀ ਕਰਦੇ ਆ ਤੇ ਅਸੀਂ ਮਹਾਰਾਜ ਦਾ, ਗੁਰੂ ਰਵਿਦਾਸ ਮਹਾਰਾਜ ਦਾ ਬਹੁਤ ਸੁੰਦਰ ਮੰਦਿਰ ਤਿਆਰ ਕੀਤਾ। ਜੀ। ਉੱਥੇ ਮਹਾਰਾਜ ਦਾ ਸਰੂਪ ਬਹੁਤ ਸੁੰਦਰ ਰਾਜਸਥਾਨ ਚੋਂ ਲਿਆ ਕੇ, ਬਹੁਤ ਸੁੰਦਰ ਸਰੂਪ ਹੈ। ਜਦੋਂ ਤੁਸੀਂ ਦਰਸ਼ਨ ਕਰੋਗੇ, ਪਤਾ ਲੱਗੇਗਾ ਕਿ ਸਾਖਸ਼ਾਤਕਾਰ ਭਗਵਾਨ ਰਵਿਦਾਸ ਮਹਾਰਾਜ ਇੱਥੇ ਬਿਰਾਜਮਾਨ ਆ। ਔਰ ਹਰ ਮਹੀਨੇ ਦੇ ਵਿੱਚ ਅਸੀਂ ਸਾਧੂ ਮਹਾਂਪੁਰਸ਼ਾਂ ਨੂੰ, ਸਾਰੇ ਜਿੰਨੇ ਮਹਾਂਪੁਰਸ਼ ਆ, ਉਹਨਾਂ ਨੂੰ ਲਿਆ ਕੇ ਬੱਚਿਆਂ ਨੂੰ ਵੀ ਦਰਸ਼ਨ ਕਰਾਈਦੇ ਆ ਔਰ ਪ੍ਰਵਚਨ ਵੀ ਸੁਣਾਈਦੇ ਆ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਕਿਸ ਤਰ੍ਹਾਂ ਬੱਚੇ ਨੂੰ ਜੋੜਿਆ ਜਾਵੇ ਔਰ ਕਿਸ ਤਰ੍ਹਾਂ।
1-2 ਮਿੰਟ ਵਾਸਤੇ ਅਸੀਂ ਟੀਚਰ ਸਟਾਫ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ।
KGM।
KG ਜੀ, ਸਕੂਲ 'ਚ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਮੈਨੂੰ ਸਤੰਬਰ ਵਿੱਚ ਜੁਆਇਨਿੰਗ ਕੀਤੀ ਸੀ, ਥੋੜ੍ਹਾ ਸਮਾਂ ਹੋਇਆ, ਹਾਂਜੀ।
ਕਿਸ ਸਕੂਲ 'ਚ ਖਾਸੀਅਤ ਕੀ ਹੈ? ਸਭ ਨਾਲੋਂ ਜ਼ਿਆਦਾ ਇੱਕ ਪੁਆਇੰਟ ਦੱਸੋ, ਖਾਸੀਅਤ ਕੀ ਨਜ਼ਰ ਆਈ ਤੁਹਾਨੂੰ?
ਪ੍ਰਿੰਸੀਪਲ ਮੈਮ ਦੀ ਕੋਆਪਰੇਸ਼ਨ।
ਕੋਆਪਰੇਸ਼ਨ।
ਹਾਂਜੀ, ਡਾਇਰੈਕਟਰ ਸਰ ਦੀ ਕੋਆਪਰੇਸ਼ਨ।
ਜੀ ਜੀ, thank you. Madam, ਤੁਹਾਡਾ ਕੀ ਨਾਮ ਜੀ?
ਮੇਰਾ ਨਾਮ ਲਖਵੀਰ ਕੌਰ।
ਲਖਵੀਰ ਕੌਰ ਜੀ, ਤੁਸੀਂ ਇਹ ਦੱਸੋ ਕਿ ਸਕੂਲ 'ਚ ਜਦੋਂ ਤੁਸੀਂ ਸਟਾਰਟਿੰਗ ਤੁਹਾਡੀ ਐਂਟਰੀ ਹੁੰਦੀ ਹੈ ਤੇ ਇਹ ਪਾਠ ਸਟਾਰਟਿੰਗ ਦੇ ਵਿੱਚ ਅਸੈਂਬਲੀ ਵਿੱਚ ਕੁਛ ਇਦਾਂ ਦਾ ਕਰਾਇਆ ਗਿਆ ਦਾ ਪਾਠ ਕੋਈ ਕਰਾਇਆ ਗਿਆ?
ਹਾਂਜੀ, ਅਸੈਂਬਲੀ ਵਿੱਚ ਵੀ ਬੱਚੇ ਪਾਠ ਵੀ ਕਰਦੇ ਆ, ਪ੍ਰੇਅਰ ਵੀ ਕਰਦੇ ਆ ਤੇ ਸ਼ਬਦ ਗਾਇਨ ਵੀ ਹੁੰਦਾ ਹੈ।
ਜੀ, ਹਰ ਤਰੀਕੇ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਜੀ ਤੁਹਾਡਾ?
ਬਲਜੀਤ ਕੌਰ।
ਬਲਜੀਤ ਕੌਰ ਜੀ, ਕਿੱਦਾਂ ਦਾ ਹੋਇਆ ਸਕੂਲ ਦਾ ਤੁਹਾਨੂੰ?
ਜੀ, ਸਕੂਲ ਦਾ ਮਾਹੌਲ ਬਹੁਤ ਵਧੀਆ ਹੈ, ਕੋਆਪਰੇਟਿਵ ਨੇ। ਸਾਡੇ ਡਾਇਰੈਕਟਰ ਸਰ ਬਹੁਤ ਵਧੀਆ ਸਾਨੂੰ ਮਤਲਬ ਸਿੱਖਿਆ ਦਿੰਦੇ ਆ। ਬੱਚਿਆਂ ਨੂੰ ਤਾਂ ਅਸੀਂ ਐਜੂਕੇਟ ਕਰਦੇ ਆ, ਬਟ ਉਹ ਸਾਨੂੰ ਐਜੂਕੇਟ ਕਰਦੇ ਆ। ਅੱਛੀ ਤਰ੍ਹਾਂ ਗਿਆਨ ਮਿਲਦਾ ਉਹਨਾਂ ਤੋਂ ਸਾਨੂੰ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਇਹ ਦੱਸੋ ਕਿ ਸਕੂਲ 'ਚ ਕੋਈ ਕਮੀ ਪੇਸ਼ੀ ਦੱਸੋ ਸਾਨੂੰ ਹੈ ਕੋਈ?
ਫਿਲਹਾਲ ਮੈਨੂੰ ਹਲੇ ਇੱਕ ਮੰਥ ਹੋਇਆ ਹੈ।
ਜੀ।
ਮੈਨੂੰ ਤਾਂ ਨਹੀਂ ਲੱਗੀ।
ਤੇ ਇੱਕ ਮਹੀਨੇ ਦੇ ਵਿੱਚ ਸਕੂਲ 'ਚ ਤੁਹਾਡਾ ਦਿਲ ਲੱਗਾ?
ਹਾਂਜੀ, ਬਹੁਤ ਵਧੀਆ ਲੱਗਦਾ।
ਦਿਲ ਲੱਗਾ?
ਹਾਂਜੀ, ਮੈਂ ਦੱਸਣਾ ਚਾਹੁੰਦੀ, ਮੈਂ ਮਿਊਜ਼ਿਕ ਟੀਚਰ ਹਾਂ ਇਸ ਸਕੂਲ ਵਿੱਚ।
ਜੀ, ਜੀ।
ਮੈਂ ਬਹੁਤ ਮਾਣ ਕਰਦੀ।
क्या बात है, ਮਿਊਜ਼ਿਕ ਟੀਚਰ, ਕਿਉਂਕਿ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਐਂਟਰਟੇਨਮੈਂਟ ਹੋਣਾ ਵੀ ਬਹੁਤ ਜ਼ਰੂਰੀ ਹੈ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦਾ ਲੱਗਾ ਸਕੂਲ?
ਬਹੁਤ ਵਧੀਆ ਹੈ, ਬਾਬਾ ਜੀ ਦਾ ਉਪਰਾਲਾ ਹੈ ਜੋ ਸਟਾਫ ਪਵਨਦੀਪ ਕੌਰ।
ਕੀ ਨਾਮ ਤੁਹਾਡਾ? ਪਵਨਦੀਪ ਕੌਰ, ਤੁਹਾਡੀ ਖੁਸ਼ੀ ਤੋਂ ਲੱਗ ਰਿਹਾ ਕਿ ਵਾਕਈ ਸਕੂਲ ਬਹੁਤ ਵਧੀਆ, ਤੁਹਾਡੇ ਜੋ ਚਿਹਰੇ ਤੇ ਮੁਸਕਾਨ ਹੈ। ਭੈਣ ਸਤਿ ਸ਼੍ਰੀ ਅਕਾਲ। ਮੁਸਕਾਨ ਦੱਸਦੀ ਕਿ ਸਕੂਲ 'ਚ ਬੜੇ ਖੁਸ਼ ਹੋ ਤੁਸੀਂ।
ਹਾਂਜੀ sir, my name is also Muskan.
Ji.
And I am a English teacher. I would like to say that I am a student of here also.
Ji, ji.
And now I have got a job over here.
Madam, good job. I am proud of you. I think so you are can. Madam, क्या नाम आपका?
Sarabjit Kaur.
Sarabjit Kaur ji, ਤੁਸੀਂ ਖੁਸ਼ ਨਹੀਂ? ਜੀ। ਅੱਛਾ, ਕਿਵੇਂ ਲੱਗਾ ਸਕੂਲ 'ਚ, ਕਮੀ ਪੇਸ਼ੀ ਲੱਗੀ?
ਬਹੁਤ ਵਧੀਆ ਹੈ।
ਜੀ।
ਬਾਬਾ ਜੀ, ਡਾਇਰੈਕਟਰ ਸਰ, ਮੈਡਮ ਜੀ, ਪ੍ਰਿੰਸੀਪਲ ਮੈਡਮ।
ਜੀ। ਭੈਣ ਜੀ, ਕੀ ਨਾਮ ਤੁਹਾਡਾ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ ਜੀ, ਕੋਈ ਕਮੀ ਦੱਸੋ ਸਕੂਲ 'ਚ ਆਪਾਂ ਨੂੰ।
ਨਹੀਂ, ਮੈਨੂੰ ਤੇ ਕੋਈ ਕਮੀ ਨਹੀਂ ਲੱਗਦੀ, ਸਭ ਕੁਝ ਬਹੁਤ
ਨਹੀਂ, ਜ਼ਰੂਰੀ ਨਹੀਂ ਕਿ ਬਾਬਾ ਜੀ ਸਾਹਮਣੇ ਖੜੇ ਆ, ਤੁਸੀਂ ਉਹ
ਨਹੀਂ, ਸਕੂਲ ਬਹੁਤ ਹੀ ਵਧੀਆ, ਕੋਈ ਕਮੀ ਨਹੀਂ ਆ।
ਜੀ ਜੀ।
ਹਾਂਜੀ, ਸਭ ਕੁਝ ਵਧੀਆ, ਲੈਬਸ ਵੀ ਆ, ਸਟਾਫ ਵੀ ਅੱਛਾ ਹੈ, ਬੱਚੇ ਵੀ ਬਹੁਤ ਵਧੀਆ।
ਸਾਡੇ ਟੀਚਰ। ਮੈਡਮ, ਤੁਹਾਡਾ ਕੀ ਨਾਮ? ਤੁਸੀਂ ਲੋਕਾਂ ਦੀ ਕਮੈਂਟ ਥੋੜਾ ਗਿਆ ਹੋ।
मेरा नाम शालू और मैं यहाँ पे हिंदी की टीचर हूँ।
जी, हिंदी की टीचर है। हिंदी का, पंजाबी का, हर तरह का ज्ञान स्कूल में दिया जाता है। ਬਾਬਾ ਜੀ, ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਤੁਹਾਡਾ ਧੰਨਵਾਦ। ਭੈਣ ਜੀ, ਕੀ ਨਾਮ ਤੁਹਾਡਾ?
बरखा।
बरखा, बरखा, वो वाली बरखा। क्या बात है दोस्तों, इस स्कूल में कंप्यूटर चीज के अलावा हर तरह के आपको, मैडम, क्या स्कूल में आपकी ज्वाइनिंग कब थी, पहले बताइए।
ਜੁਆਇਨਿੰਗ ਸਰ ਮੇਰੀ ਸਤੰਬਰ 'ਚ ਹੋਈ ਸੀ।
ਜੀ।
ਐਂਡ ਬਹੁਤ ਹੀ ਫੈਬੂਲਸ ਸਾਡਾ ਇੱਥੇ ਮਤਲਬ ਕਿ ਰਿਹਾ ਆ, ਬਹੁਤ ਵਧੀਆ ਸਟਾਫ, ਸਾਰਾ ਕੁਝ ਬਹੁਤ ਵਧੀਆ। ਇੱਥੇ ਕੰਮ ਕਰਕੇ ਬਹੁਤ ਵਧੀਆ ਲੱਗਦਾ ਸਾਨੂੰ। ਤੇ ਕੰਪਿਊਟਰ ਟੀਚਰ ਆ ਮੈਂ, ਐਜ਼ ਅ ਵੈਬ ਡਿਵੈਲਪਰ ਸੀਗੀ, ਬਟ ਇੱਥੇ ਜੁਆਇਨਿੰਗ ਕਰਕੇ ਮੈਨੂੰ ਸਭ ਤੋਂ ਵਧੀਆ, ਮੈਂ ਬਹੁਤ ਖੁਸ਼ਕਿਸਮਤ ਆ ਕਿ ਮੈਨੂੰ ਇੱਥੇ ਮਤਲਬ ਕੰਮ ਕਰਨ ਦਾ ਮੌਕਾ ਮਿਲਿਆ।
ਫਿਰ ਤਾਂ ਆਪਾਂ ਨੂੰ ਲੱਗਦਾ ਘਰ ਨਾਲੋਂ ਜ਼ਿਆਦਾ ਖੁਸ਼ੀ ਤੁਹਾਨੂੰ ਉੱਥੇ ਮਿਲਦੀ।
ਹਾਂਜੀ, ਜ਼ਿਆਦਾ ਟਾਈਮ ਅਸੀਂ ਇੱਥੇ ਸਪੈਂਡ ਕਰੀਦਾ ਤੇ ਸਾਨੂੰ ਜ਼ਿਆਦਾ ਟਾਈਮ ਇੱਥੇ ਰਹਿ ਕੇ ਹੀ ਵਧੀਆ ਲੱਗਦਾ।
ਤੇ ਫਿਰ ਇਸ ਤਰ੍ਹਾਂ ਨਹੀਂ ਲੱਗਦਾ ਕਿ ਸੰਡੇ ਵੀ ਇੱਥੇ ਆ ਜਾਏਗਾ ਸਕੂਲ 'ਚ?
ਹਾਂਜੀ ਹਾਂਜੀ।
ਜੀ ਹਾਂ, ਮੈਂ ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰਮਲਜੀਤ ਕੌਰ।
ਨਿਰਮਲਜੀਤ ਕੌਰ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਸਕੂਲ ਦੇ ਵਿੱਚ, ਖਾਸੀਅਤ?
ਸਕੂਲ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਗ੍ਰੀਨਰੀ ਹੈ ਬਹੁਤ ਜ਼ਿਆਦਾ।
ਜੀ, ਜੀ।
ਹਾਂਜੀ, ਬਹੁਤ ਹੀ ਗ੍ਰੀਨਰੀ ਐਨਵਾਇਰਮੈਂਟ ਹੈ ਤੇ ਬੱਚੇ ਵੀ ਡਿਸਿਪਲਿਨਡ ਹੈ ਸਾਰੇ। ਬੱਚੇ ਬਹੁਤ ਮਿਹਨਤੀ ਹੈ, ਮਿਹਨਤ ਨਾਲ ਕੰਮ ਕਰਦੇ ਆ, ਪੜ੍ਹਾਈ ਕਰਦੇ ਆ ਤੇ ਵਧੀਆ ਮਾਰਕਸ ਲੈ ਕੇ ਆਉਂਦੇ ਆ।
ਜੀ ਦਰਸ਼ਕੋ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ। ਮੈਨੂੰ ਸਕੂਲ 'ਚ ਆ ਕੇ ਬੜੀ ਖੁਸ਼ੀ ਤੇ ਬੜਾ ਗਰਵ ਮਹਿਸੂਸ ਹੋਇਆ। ਅਗਰ ਤੁਹਾਨੂੰ ਵੀ ਗਰਵ ਮਹਿਸੂਸ ਹੋਇਆ, ਖੁਸ਼ੀ ਹੋਈ, ਤਾਂ ਸਾਨੂੰ ਕਮੈਂਟ ਵਿੱਚ ਦੱਸੋ। ਚੱਲਦੇ ਚੱਲਦੇ ਹੁਣ ਨਿਊ ਸਟਾਫ। ਸਰ, ਨਮਸਕਾਰ। कैसा लग रहा आपके अभी जो अभी अभी लगता है ज्वाइनिंग हुई अभी?
ਮੇਰਾ ਅੱਜ ਫਸਟ ਡੇ ਹੈ।
ਜੀ ਜੀ।
ਜੁਆਇਨਿੰਗ ਤੇ ਵੇਲੇ ਮੈਨੂੰ ਜਦੋਂ ਗੱਲਬਾਤ ਹੋਈ ਮੈਨੇਜਮੈਂਟ ਨਾਲ, ਉਹਨਾਂ ਨੇ ਸਿਰਫ ਇੱਕ ਚੀਜ਼ ਕਹੀ ਸੀ ਕਿ the school is running as a mission. ਇਹ ਮਿਸ਼ਨ ਹੈ, ਆਪਾਂ ਇਹਨੂੰ ਅੱਗੇ ਲੈ ਕੇ ਜਾਣਾ, ਉਸ ਤਰੀਕੇ ਨਾਲ ਆਪਾਂ ਸਾਰੀ ਐਡਮਿਨਿਸਟ੍ਰੇਸ਼ਨ ਔਰ ਬਾਕੀ ਚੀਜ਼ਾਂ ਦੇ ਉੱਤੇ ਕੰਮ ਕਰਨਾ, ਤਾਂ ਕਿ ਇਹ ਸਾਡਾ ਜਿਹੜਾ ਮਿਸ਼ਨ ਹੈ ਉਹ ਸਕਸੈਸਫੁਲ ਹੋ ਸਕੇ।
ਜੀ ਜੀ। ਅੱਛਾ ਸਰ, ਤੁਸੀਂ ਮੈਨੂੰ ਪਹਿਲਾਂ ਦੱਸੋ, ਤੁਸੀਂ ਸਕੂਲ ਦੇ ਟੀਚਰ ਹੋ? ਸਰ, ਥੋੜੀ ਦੇਰ ਲੱਗਾ ਕਿ ਮੈਨੂੰ ਤੁਸੀਂ ਲੱਗਾ ਕਿ ਸਿਕਿਉਰਿਟੀ ਗਾਰਡ, ਬੋਡੀ ਗਾਰਡ, ਬੜਾ ਬੜਾ ਅੱਛਾ ਲੱਗਾ। ਅੱਛਾ, ਤੁਹਾਡੇ ਵੇਖ ਕੇ ਬੱਚੇ ਡਰ ਡੁਰਦੇ ਨਹੀਂ ਜ਼ਿਆਦਾ?
ਮੈਂ ਸਪੋਰਟਸ ਟੀਚਰ।
ਜੀ ਸਰ।
ਮੈਂ ਸਰ ਇੰਡੀਆ ਲੈਵਲ ਦਾ ਪਲੇਅਰ ਹਾਂ।
ਕੀ ਬਾਤ ਹੈ ਸਰ।
ਤੇ ਰੀਸੈਂਟਲੀ ਸਰ ਮੈਂ ਡਿਸਟ੍ਰਿਕਟ 'ਚੋਂ ਸਿਲਵਰ ਮੈਡਲ ਲਿਆ।
ਮਤਲਬ ਬੱਚਿਆਂ ਦੀ ਫਿਜ਼ੀਕਲ ਫਿਟਨੈਸ ਨੂੰ ਵੀ ਨਾਲ ਧਿਆਨ ਰੱਖਿਆ ਜਾਂਦਾ ਸਰ।
ਹਾਂਜੀ ਸਰ।
ਜੀ ਜੀ ਜੀ। ਸਰ, ਤੁਸੀਂ ਕੀ ਨਾਂ ਤੁਹਾਡਾ?
ਕਾਰਤਿਕ।
ਕਾਰਤਿਕ ਜੀ, ਤੁਸੀਂ ਵੀ ਟੀਚਰ ਐਜੂਕੇਸ਼ਨ?
ਹਾਂਜੀ।
ਇਹ ਕਿਹੜਾ ਸਬਜੈਕਟ?
ਫਿਜ਼ਿਕਸ।
Physics sir. ਜੀ ਦੋਸਤੋ, ਇੱਕ ਵਾਰੀ ਫਿਰ ਤੋਂ ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ ਹੈ ਤੇ ਚੱਲਦੇ ਚੱਲਦੇ ਇੱਕ ਛੋਟੀ ਸੀ ਮੁਲਾਕਾਤ ਸੀ, ਬਹੁਤ ਕੁਝ ਸਕੂਲ ਬਾਰੇ ਹੋਰ ਵੀ ਜਾਣਕਾਰੀ ਦਵਾਂਗੇ। ਅਗਰ ਤੁਸੀਂ ਵੀ ਆਪਣਾ ਐਸਕੇ ਸਕਸੈਨਾ, Aaj Tak Aamne Saamne, ਜਲੰਧਰ ਤੋਂ।
Preview.